16 तारीख दिसंबर को एक विशाल शोभा यात्रा गुरदासपुर में सभी पास्टरों को साथ लेकर एक विशाल शोभा यात्रा निकाली जा रही है।
ਸਾਰੇ ਪਾਸਟਰ ਸਾਹਿਬਾਨਾਂ ਦੀ ਮੀਟਿੰਗ ਹੋਈ ਹੈ। ਇਹ ਇੱਕ ਸਪੈਸ਼ਲ ਏਜੰਡੇ ਲਈ ਮੀਟਿੰਗ ਇਕੱਠੀ ਕੀਤੀ ਗਈ ਸੀ, ਕਿਉਂਕਿ 16 ਤਰੀਕ ਨੂੰ ਅਸੀਂ ਸ਼ੋਭਾ ਯਾਤਰਾ ਕਰਨ ਵਰਮਾ ਮਿਨਿਸਟਰੀ ਵੱਲੋਂ ਪਿੰਡ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਸੀਂ ਕੱਢ ਰਹੇ ਹਾਂ।
ਇੱਕ ਹੋ ਕੇ ਇੱਕ ਝੰਡੇ ਦੇ ਥੱਲੇ ਜੋ ਪਾਸਟਰ ਕਰਨ ਵਰਮਾ ਮਿਨਿਸਟਰੀ ਤੋਂ ਨਿਕਲਦੀ ਹੈ ਸ਼ੋਭਾ ਯਾਤਰਾ 16 ਤਰੀਕ ਦੀ, ਉਸੇ ਦਿਨ ਅਸੀਂ ਸਾਰੇ ਜਣੇ ਇੱਕ ਹੋ ਕੇ ਤੇ ਮਸੀਹ ਦਾ ਨਾਮ ਦਾ ਸੁਸਮਾਚਾਰ ਕਰਾਂਗੇ ਤੇ ਮੈਸੇਜ ਦੇਵਾਂਗੇ ਸਾਰੀ।
आज बहुत ही एक विषय था कि शोभा यात्रा 16 तारीख दिसंबर को एक विशाल शोभा यात्रा गुरदासपुर में सभी पास्टरों को साथ लेकर एक विशाल शोभा यात्रा निकाली जा रही है। तो इस विषय में आज मीटिंग हुई है और बहुत ही अच्छा जो है वो हुंगारा मिला है आज की मीटिंग से।
ਕਿਹੜੀ ਜਗ੍ਹਾ ਤੋਂ ਸ਼ੋਭਾ ਯਾਤਰਾ ਨੂੰ ਕੱਢਿਆ ਜਾਏਗਾ ਤੇ ਕਿੱਥੇ ਇਹਨੂੰ ਆਰੰਭ ਕੀਤਾ ਜਾਏਗਾ?
शोभा यात्रा जो है वो यहीं से भंगमा परेड टावर से निकाली जाएगी, गुरदासपुर से मतलब निकल कर और लास्ट में उसको समापित किया जाएगा। मसीह भाईचारे से यही मैसेज है, आओ हम प्रभु के नाम को और ऊंचा करें। जो प्रभु ने हमें ये कार्य दिया, इसे हम और बढ़ाएं और फैलाएं और लोगों को प्यार और शांति का संदेश दें, ताकि लोग आपस में प्यार में रहें और मिल बांट कर मसीह के नाम को ऊंचा करें।
ਕਿੰਨੇ ਤਰੀਕ ਨੂੰ ਕੱਢੀ ਜਾ ਰਹੀ ਸੀ?
16 ਦਸੰਬਰ।
ਸਾਰਿਆਂ ਨੂੰ ਜੈ ਮਸੀਹ ਕੀ। ਮੈਂ ਸਟੀਫਨ ਸਿੱਧੂ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਮਿਨੋਰਟੀ ਵਿੰਗ, ਤਾਂ ਕਰਨ ਵਰਮਾ ਮਿਨਿਸਟਰੀ ਪ੍ਰਧਾਨ, ਸਾਡੇ ਨਾਲ ਰਜੇਸ਼ ਵਰਮਾ ਜੀ, ਐਂਟੀ ਕਰਪਸ਼ਨ ਪੰਜਾਬ ਪ੍ਰਧਾਨ, ਇਹ ਸੈਕਟਰੀ ਸਾਹਿਬ ਆ ਜੀ ਕਰਨ ਵਰਮਾ ਮਿਨਿਸਟਰੀ ਦੇ, ਸਾਡੇ ਨਾਲ ਸੋਹਿਤ ਜੀ, ਇਹ ਚੇਅਰਮੈਨ ਆ ਜੀ ਕਰਨ ਵਰਮਾ ਮਿਨਿਸਟਰੀ ਦੇ। ਤਾਂ ਜਿਹੜੀ ਇਸ ਅੱਜ ਸਾਰੇ ਪਾਸਟਰ ਸਾਹਿਬਾਨਾਂ ਦੀ ਮੀਟਿੰਗ ਹੋਈ ਹੈ, ਇਹ ਇੱਕ ਸਪੈਸ਼ਲ ਏਜੰਡੇ ਲਈ ਮੀਟਿੰਗ ਇਕੱਠੀ ਕੀਤੀ ਗਈ ਸੀ, ਕਿਉਂਕਿ 16 ਤਰੀਕ ਨੂੰ ਅਸੀਂ ਸ਼ੋਭਾ ਯਾਤਰਾ ਕਰਨ ਵਰਮਾ ਮਿਨਿਸਟਰੀ ਵੱਲੋਂ ਪਿੰਡ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਸੀਂ ਕੱਢ ਰਹੇ ਹਾਂ। ਤਾਂ ਸਾਡਾ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਰੇ ਆਪਣਾ 16 ਤਰੀਕ ਨੂੰ ਹੁੰਮ ਹੁਮਾ ਕੇ ਇਸ ਸ਼ੋਭਾ ਯਾਤਰਾ ਦੇ ਵਿੱਚ ਹਾਜ਼ਰੀ ਭਰਨ।
ਇਹ ਭੰਗਵਾ ਰੋਡ ਤੋਂ ਸਟਾਰਟ ਹੋ ਕੇ ਪੂਰੀ ਸਿਟੀ ਤੋਂ ਘੁੰਮ ਕੇ ਫਿਰ ਵਾਪਸੀ ਭੰਗਵਾ ਤੇ ਖਤਮ ਹੋਊਗੀ।
ਵਾਪਸੀ।
ਉਹਦੇ ਲਈ ਅਸੀਂ ਸਵੇਰੇ ਅਸੀਂ ਡੀਸੀ ਸਾਹਿਬ ਨੂੰ ਮਿਲਣਾ ਜੀ ਔਰ ਅਸੀਂ ਉਹਨਾਂ ਨੂੰ ਮੈਮੋਰੈਂਡਮ ਦੇਵਾਂਗੇ ਕਿ ਜਿਹੜਾ ਵੀ ਅਸੀਂ ਰੂਟ ਪਲਾਨ ਕੀਤਾ ਵਾ ਜੀ, ਅਸੀਂ ਉਹਨਾਂ ਨੂੰ ਕਵਾਂਗੇ ਜੀ ਇਸ ਰੂਟ ਦੇ ਉੱਤੇ ਲੋਕਾਂ ਨੂੰ ਵੀ ਪਰੇਸ਼ਾਨੀ ਨਾ ਹੋਵੇ ਔਰ ਅਸੀਂ ਵੀ ਜਿਹੜੀ ਸ਼ੋਭਾ ਯਾਤਰਾ ਕੱਢਣੀ ਹੈ, ਸਾਡੇ ਲੋਕਾਂ ਨੂੰ ਵੀ ਪਰੇਸ਼ਾਨੀ ਨਾ ਹੋ, ਕਿਉਂਕਿ ਦੇਖੋ ਜੀ, ਸ਼ੋਭਾ ਯਾਤਰਾ ਤਾਂ ਹਰ ਧਰਮ ਕੱਢਦਾ ਵਾ, ਤਾਂ ਇਹਦੇ ਲਈ ਅਸੀਂ ਪ੍ਰਸ਼ਾਸਨ ਦਾ ਹੀ ਉਹਦਾ ਲੈਣਾ ਵਾ ਜੀ, ਸਾਥ ਲੈਣਾ ਵਾ, ਤਾਂ ਕਿ ਇਹ ਸ਼ੋਭਾ ਯਾਤਰਾ ਵਧੀਆ ਤਰੀਕੇ ਨਿਕਲੇ ਔਰ ਲੋਕਾਂ ਨੂੰ ਵੀ ਕੋਈ ਪਰੇਸ਼ਾਨੀ ਨਾ ਹੋ।
ਮੇਰਾ ਨਾਮ ਰਜੇਸ਼ ਵਰਮਾ, ਮੈਂ Anti Corruption Foundation of India ਤੋਂ ਸਟੇਟ ਚੀਫ ਇੰਚਾਰਜ ਹਾਂ ਜਲੰਧਰ ਤੋਂ। ਤੇ ਆਪਾਂ ਜਲੰਧਰ ਤੋਂ ਆ ਰਹੇ ਹਾਂ, ਕਰਨ ਵਰਮਾ ਮਿਨਿਸਟਰੀ ਦੇ ਅਸੀਂ ਸੈਕਟਰੀ ਹਾਂ। ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੇ ਗੁਰਦਾਸਪੁਰ ਨੂੰ ਕਿ ਸਾਡੀ ਜੋ ਵੀ ਕਰਨ ਵਰਮਾ ਮਿਨਿਸਟਰੀ ਹੈ, ਇਹਦੇ ਵਿੱਚ ਪੂਰੀ ਸੰਗਤ ਆਪਣੀ ਜੋ ਵੀ ਸਾਰੇ ਪਰਿਵਾਰ ਨਾਲ ਲੈ ਕੇ ਆਵੇ ਸ਼ੋਭਾ ਯਾਤਰਾ ਤੇ, ਤੇ ਇਹਨਾਂ ਨੂੰ ਵੱਧ ਚੜ੍ਹ ਕੇ ਸ਼ੋਭਾ ਯਾਤਰਾ ਕਾਮਯਾਬ ਕਰੇ ਸਾਡੀ।
ਪਹਿਲੀ ਵਾਰੀ ਕੱਢੀ ਜਾ ਰਹੀ ਸ਼ੋਭਾ
ਇਹ ਪਹਿਲੀ ਵਾਰੀ ਨਿਕਲ ਰਹੀ ਹੈ ਜੀ।
ਅੱਗੇ ਤੋਂ ਵੀ ਲਗਾਤਾਰ ਕੱਢੀ
ਇਹ ਲਗਾਤਾਰ ਪਰਮੇਸ਼ਵਰ ਕਰਾਊਗਾ, ਇਹ ਹਰ ਸਾਲ ਹੋਊਗੀ ਜੀ ਇਹ। ਅਸੀਂ ਅੱਜ ਪਹਿਲੀ ਵਾਰੀ ਸਾਡੀ ਮੀਟਿੰਗ ਹੋਈ ਹੈ ਸਾਰੇ ਪਾਸਟਰ ਜੀ ਨਾਲ। ਇੱਦਾਂ ਹੀ ਅੱਗੋਂ ਹੋਰ ਵੱਡੀ ਮੀਟਿੰਗ ਹੋਊਗੀ, ਉਹਦੇ ਵਿੱਚ ਪੂਰਾ ਗੁਰਦਾਸਪੁਰ ਕਵਰ ਕੀਤਾ ਜਾਊਗਾ।
ਅਖੀਰ ਵਿੱਚ ਕੀ ਮੈਸੇਜ ਹੈ?
ਮੈਸੇਜ ਇਹੀ ਹੈ ਕਿ ਸਾਡੇ ਜੋ ਵੀ ਕਰਨ ਵਰਮਾ ਮਿਨਿਸਟਰੀ ਦੇ ਨਾਲ ਸਾਡੇ ਸਾਰੇ ਰਲ ਕੇ ਚਲੋ, ਸਾਰੇ ਪਿਆਰ ਦਾ ਸੰਦੇਸ਼ਾ। ਕ੍ਰਿਸਮਸ ਬਹੁਤ ਵੱਡਾ ਤਿਉਹਾਰ ਹੈ, ਇਹ ਸਾਰੀ ਆਲ ਇੰਡੀਆ 'ਚ ਮਨਾਇਆ ਜਾਂਦਾ ਵਾ। ਇਸ ਲਈ ਆਪਾਂ ਕਹਿੰਦੇ ਹਾਂ ਕਿ ਇਹ ਤਿਉਹਾਰ ਨੂੰ ਅਸੀਂ ਖੁਸ਼ੀਆਂ ਦੇ ਨਾਲ ਮਨਾਈਏ ਜੀ।
ਮੈਂ ਸ਼ੋਹਿਤ ਕੁਮਾਰ, ਕਰਨ ਵਰਮਾ ਮਿਨਿਸਟਰੀ ਤੋਂ ਐਜ਼ ਏ ਚੇਅਰਮੈਨ। ਜੋ ਅੱਜ ਦੀ ਸਾਡੀ ਮੀਟਿੰਗ ਸਾਰੇ ਪਾਸਟਰ ਸਾਹਿਬਾਨਾਂ ਨਾਲ ਤੇ ਜੋ ਕ੍ਰਿਸਚਨ ਯੂਥ ਹੈ, ਸਾਰੇ ਹੁੰਮ ਹੁਮਾ ਕੇ ਪਹੁੰਚੇ ਨੇ। ਅੱਜ ਦੀ ਜੋ ਮੀਟਿੰਗ ਹੋਈ ਹੈ, ਉਹਦਾ ਨਤੀਜਾ, ਰਿਜ਼ਲਟ ਬਹੁਤ ਵਧੀਆ ਰਿਹਾ ਹੈ, ਜਿਹਦੇ 'ਚ ਇਹ ਨਿਯਤ ਕੀਤਾ ਗਿਆ ਕਿ ਸਾਰੇ ਇੱਕ ਹੋ ਕੇ ਇੱਕ ਝੰਡੇ ਦੇ ਥੱਲੇ ਜੋ ਪਾਸਟਰ ਕਰਨ ਵਰਮਾ ਮਿਨਿਸਟਰੀ ਤੋਂ ਨਿਕਲਦੀ ਹੈ ਸ਼ੋਭਾ ਯਾਤਰਾ 16 ਤਰੀਕ ਦੀ, ਉਸੇ ਦਿਨ ਅਸੀਂ ਸਾਰੇ ਜਣੇ ਇੱਕ ਹੋ ਕੇ ਤੇ ਮਸੀਹ ਦਾ ਨਾਮ ਦਾ ਸੁਸਮਾਚਾਰ ਕਰਾਂਗੇ ਤੇ ਮੈਸੇਜ ਦੇਵਾਂਗੇ ਸਾਰੀ ਪਬਲਿਕ ਨੂੰ ਸ਼ੋਭਾ ਯਾਤਰਾ ਦੇ ਦੌਰਾਨ। ਉਹਦੇ ਬਾਰੇ ਦੇਖੋ ਜੀ, ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਜਾ ਰਹੇ ਹਾਂ, ਉਹ ਸਾਰਾ ਸਾਡਾ ਮੈਮੋਰੰਡਮ ਤਿਆਰ ਹੋ ਗਿਆ। ਸੋ ਸਾਨੂੰ ਵਿਸ਼ਵਾਸ ਹੈ ਕਿ ਜਿਹੜਾ ਪ੍ਰਸ਼ਾਸਨ ਆ, ਸਾਡੇ ਨਾਲ ਮਿਲ ਕੇ ਸਾਰਾ ਕੋਆਪਰੇਟ ਕਰੂਗਾ। ਸੋ ਜੋ ਵੀ ਆਉਣ ਵਾਲੀਆਂ ਦਿੱਕਤ ਪਰੇਸ਼ਾਨੀਆਂ ਇਸ ਸ਼ੋਭਾ ਯਾਤਰਾ ਨੂੰ ਲੈ ਕੇ ਰੋਡ ਦੇ ਥਰੂ ਜਾਂ ਕਹਿ ਲਈਏ ਅਸੀਂ ਕਿ ਟ੍ਰੈਫਿਕ ਦੇ ਥਰੂ ਜਾਂ ਹੋਰ ਕੋਈ ਗਤੀਵਿਧੀਆਂ ਦੇ ਥਰੂ, ਉਹ ਸਾਰਾ ਪ੍ਰਸ਼ਾਸਨ ਨਾਲ ਮਿਲ ਕੇ ਉਸ ਚੀਜ਼ ਦਾ ਹੱਲ ਤੇ ਸੋਲੂਸ਼ਨ ਕੀਤਾ ਜਾਏਗਾ। ਇਹ ਸ਼ੁਰੂਆਤ ਸ਼ੋਭਾ ਯਾਤਰਾ ਕੀਤੀ ਜਾਊਗੀ ਆਪਣੇ ਪੰਡੋਰੀ ਰੋਡ ਪੈਲਸ ਯੂਨਿਟ ਰੈੱਡ ਰੋਜ਼ ਤੋਂ, ਤੇ ਇੱਥੋਂ ਸਟਾਰਟ ਹੋ ਕੇ ਅਸੀਂ ਪੂਰੇ ਸ਼ਹਿਰ 'ਚ ਹੁੰਦੇ ਹੋਏ ਤੇ ਮਸੀਹ ਦੇ ਸੁਸਮਾਚਾਰ ਨੂੰ ਫੈਲਾਉਂਦੇ ਹੋਏ ਅਸੀਂ ਫਿਰ ਤੋਂ ਘੁੰਮ ਕੇ ਇੱਥੇ ਹੀ ਆ ਕੇ ਅਸੀਂ ਇਹਦਾ ਅੰਤ ਜਿਹੜਾ ਸਮਾਪਤੀ ਕਰਾਂਗੇ। ਮੈਸੇਜ ਸਮਾਜ ਨੂੰ ਇਹੀ ਹੈ ਕਿ ਆਓ ਅਸੀਂ ਸਾਰੇ ਜਣੇ ਮਿਲ ਕੇ ਇੱਕ ਮਨ ਹੋ ਕੇ ਤੇ ਸਾਰੀ ਕੌਮ ਇਕੱਠੀ ਹੋ ਕੇ ਤੇ ਸਾਰੇ ਲੋਕਾਂ ਨੂੰ ਮਸੀਹ ਦੇ ਜੀ ਉੱਠਣ ਦਾ ਸੁਸਮਾਚਾਰ ਫੈਲਾਈਏ, ਤਾਂ ਕਿ ਲੋਕਾਂ ਦੇ ਜੀਵਨ ਦੇ ਵਿੱਚ ਖੁਸ਼ਹਾਲੀ ਆਵੇ ਤੇ ਇੱਕ ਉਹ ਭਵਿੱਖ ਦੇਖਿਆ ਜਾਵੇ ਜਿਹੜਾ ਮਸੀਹ ਸਾਨੂੰ ਦਿਖਾਉਂਦਾ ਏ ਤੇ ਅਸੀਂ ਉਹਦੇ ਨਾਮ ਨੂੰ ਮਹਿਮਾ ਦਈਏ।